ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਨਾਭਾ ਦੇ ਪਿੰਡ ਲਾਹੌਰਾਂ ਤੋਂ, ਜਿੱਥੇ ਸਥਾਨਕ ਲੋਕਾਂ ਨੇ ਮੁਸਤੈਦੀ ਦਿਖਾਉਂਦੇ ਹੋਏ ਤਿੰਨ ਚੋਰਾਂ ਨੂੰ ਕਾਬੂ ਕਰ ਲਿਆ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਇਹ ਤਿੰਨੋਂ ਵਿਅਕਤੀ ਨਾਭਾ ਤੋਂ ਭਾਦਸਾ ਰੋਡ ਨੂੰ ਜਾਂਦੇ ਰਾਹ ਤੇ ਜਾਂਦੇ ਹੋਏ ਲੋਕਾਂ ਦੇ ਮੋਬਾਈਲ ਖੋਹਦੇ ਸਨ। ਕਈਆਂ ਤੋਂ ਇਹਨਾਂ ਨੇ ਪੈਸੇ ਵੀ ਖੋਹੇ, ਪਰ ਅੱਜ ਇਹਨਾਂ ਦੀ ਕਿਸਮਤ ਮਾੜੀ ਸੀ, ਇਹ ਸਥਾਨਕ ਲੋਕਾਂ ਦੇ ਅੜਿੱਕੇ ਆ ਗਏ। ਜਾਣਕਾਰੀ ਦੇ ਮੁਤਾਬਿਕ ਵੀਡੀਓ ਵਿੱਚ ਜਿਹੜਾ ਆਰੋਪੀ ਫੜਿਆ ਗਿਆ, ਉਹ ਇਹ ਦੱਸ ਵੀ ਰਿਹਾ ਕਿ ਅਸੀਂ ਅੱਜ ਇੱਕ ਸ਼ਰਾਬ ਦੇ ਠੇਕੇ ਦੇ ਬਾਹਰ ਨਸ਼ਾ ਕਰਨ ਲੱਗੇ ਸੀ, ਪਰ ਇਸੇ ਦੌਰਾਨ ਸਾਨੂੰ ਉਕਤ ਲੋਕਾਂ ਨੇ ਉੱਥੇ ਕਾਬੂ ਕਰ ਲਿਆ। ਫੜੇ ਹੋਏ ਵਿਅਕਤੀਆਂ ਦੇ ਵਿੱਚੋਂ ਇੱਕ ਆਰੋਪੀ ਇਹ ਵੀ ਕਹਿ ਰਿਹਾ ਕਿ ਅਸੀਂ ਅੱਜ ਖੰਨੇ ਦੇ ਕੋਲ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਵਿਅਕਤੀਆਂ ਦੇ ਕੋਲੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਹਨ ਅਤੇ ਜੇਕਰ ਲੋਕਾਂ ਵੱਲੋਂ ਮੁਸਤੈਦੀ ਨਾ ਦਿਖਾਈ ਜਾਂਦੀ ਤਾਂ ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ। ਤੁਸੀਂ ਆਪ ਹੀ ਦੇਖੋ ਤੇ ਸੁਣੋ ਇਹ ਚੋਰ ਕੀ ਕੁਝ ਮੰਨ ਰਹੇ ਹਨ।
ਤੇ ਵੀਰੇ ਸਾਡਾ ਪਿੰਡ ਹੈਗਾ ਲਾਹੌਰਾਂ।
ਤਿੰਨਾਂ ਦਾ?
ਤਿੰਨਾਂ ਦਾ ਜੀ।
ਠੀਕ ਆ।
ਮੈਂ ਹੈਗਾ ਵੀਰੇ ਬਾਜੀਗਰਾਂ ਦਾ ਮੁੰਡਾ, ਉਹ ਮੇਰੇ ਚਾਚੇ ਦਾ ਮੁੰਡਾ ਜੀ।
ਨਿਕੇ ਫਲੈਸ਼ ਯਾਰ ਪਰੇ ਕਰ ਲਾ।
ਠੀਕ ਹੈ ਜੀ। ਤੇ ਅਸੀਂ ਵੀਰੇ ਕੱਲਾ ਫੋਨ ਚੋਰੀ ਕਰਦੇ ਸੀਗੇ,
ਪਰਾਂ ਹੋ ਜਾ ਮੂੰਗੀ ਪਿੱਛੇ ਨੂੰ ਮਾੜਾ ਜਿਹਾ।
ਹਾਂ,
ਠੀਕ ਆ। ਤੇ ਤਿੰਨ ਵਾਰ ਫੋਨ ਚੋਰੀ ਕਰਿਆ, ਠੀਕ ਆ।
ਹੂੰ।
ਕਿੱਥੋਂ ਕਰਿਆ?
ਹੈ।
ਕਿੱਥੋਂ ਕਰਿਆ?
ਤੇ ਇੱਕ ਵੀਰੇ ਭਰਾ ਉਹਦੇ ਪਰਾਂ ਹੀ ਭਾਰ ਸੁਗਣੀ ਨੂੰ ਜਾਂਦੇ ਸੀਗੇ, ਠੀਕ ਆ। ਤੇ ਉੱਥੋਂ ਇਹ ਚੋਰੀ ਕਰਕੇ ਲੈ ਕੇ ਆਉਂਦੇ। ਮੈਂ ਕੱਲਾ ਡਰਾਈਵਰ ਡਰਾਈਵਰ ਤੇ ਹੋਰ ਕੁਛ ਨਹੀਂ।
ਡਰਾਈਵਰ ਗੱਡੀ ਰੱਖੀ ਵੀ ਆ।
ਓਏ ਬਾਈਕ
ਉਹ ਉਹ
ਖੜ ਜਾ ਓਏ।
ਬਾਈਕ ਓਏ।
ਬੋਲਦਾ ਲੈਣ ਦੋ ਯਾਰ, ਕਿਉਂ ਗੱਲ ਕੱਟਦੇ ਹੋ?
ਅੱਜ ਅੱਜ ਤੁਸੀਂ ਉਧਰੋਂ ਮੁੜੇ ਕਿਉਂ ਤੇ ਉਧਰ ਨੂੰ ਤੰਬੂ
ਓਏ ਆਸਰਾ ਬਈ, ਕੁਐਸਚਨ ਆਪਣੇ ਬਾਅਦ ਚੋਂ ਕਰਿਆ ਯਾਰ, ਪਹਿਲਾਂ ਉਹਨੂੰ ਤਾਂ ਦੱਸ ਦੇਣ ਦੋ।
ਵੀਰੇ ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਆ।
ਹਾਂ, ਦੱਸ ਦੱਸ।
ਤੇ ਸਾਰਾ ਕੁਝ ਸੱਚੇ ਦੱਸੂ ਜਿਹੜਾ ਕੁਝ ਮੇਰੇ ਨਾਲ ਵਾਪਰਿਆ ਪਿਆ, ਠੀਕ ਹੈ ਜੀ। ਤੇ ਵੀਰੇ ਅਸੀਂ ਪਟਿਆਲੇ ਕੋਲ ਭਾਰਸੋ ਕੋਲ ਚੋਰੀ ਕਰਦੇ ਸੀ, ਤੇ ਇੱਧਰੋਂ ਤਾਂ ਇੱਧਰ ਨੂੰ ਇਹਨਾਂ ਨੇ ਮੂਡ ਕਰਤਾ ਸੀ, ਉਹ ਮੁੰਡਾ ਇੱਧਰ ਨੂੰ ਲੈ ਗਿਆ, ਠੀਕ ਆ। ਤੇ ਉੱਥੋਂ ਜਿਹੜੇ ਤੁਸੀਂ ਵੀਰੇ ਬਾਈ ਖੜਾ ਸੀਗਾ ਤੁਹਾਡੇ ਲਈ, ਤੁਸੀਂ ਮੋਟਰਸਾਈਕਲ ਲੈ ਕੇ ਆਏ ਸੀ, ਤੇ ਅਸੀਂ ਉੱਥੇ ਖੜ ਕੇ ਇਕੱਲਾ ਪੇਪਰ ਪੇਪਰ ਪੀਤਾ ਸੀ। ਪਹਿਲਾਂ ਅਸੀਂ ਵੀਰੇ ਠੇਕੇ ਲਵੋ ਪੁੱਛਿਆ ਵੀ ਤੀ ਅਸੀਂ ਉਰੇ ਬਣਾ ਕੇ ਬੈਠ ਕੇ ਪੇਪਰ ਪੀ ਲਈਏ। ਉਹ ਕਹਿੰਦਾ ਉਰੇ ਬੈਠ ਕੇ ਨਾ ਬਣਾਓ। ਇਹ ਮੁੰਡਾ ਥੋੜੀ ਅੱਗੇ ਲਾਉਣ ਲੱਗਾ ਠੇਕੇ ਤੋਂ, ਠੀਕ ਆ। ਮੈਂ ਵੀਰੇ ਉਰੇ ਨਾ ਲਈ, ਮੈਂ ਕਾਹਨੂੰ, ਮੈਂ ਠੇਕੇ ਵਾਲਾ ਫਿਰ ਹਾਕ ਮਾਰੂਗਾ, ਆਪਾਂ ਨੂੰ ਫਿਰ ਉੱਠਣਾ ਪਊ। ਮੈਂ ਕਿਹਾ ਆਪਾਂ ਅੱਗੇ ਚੱਲਦੇ ਆਂ। ਅੱਗੇ ਗਏ ਵੀਰੇ, ਅੱਗੇ ਮੈਂ ਇਹਨੂੰ ਕਹਾਂ ਸਾਈਡ ਜੀ ਦੱਬ ਕੇ ਮੋਟਰ ਨਾਲ ਲਾ ਲਈ ਵੀ ਸੜਕ ਦੇ ਨਾਲ ਲਾਈ, ਕਿਉਂ ਰੋ- ਰੋਡ ਤੇ ਵੀਰੇ ਖਾਧੀ ਪੀਤੀ ਵਾਲੇ ਹੁੰਦੇ ਨੇ, ਐਵੇਂ ਕੁਚਲ ਜਾਣਗੇ, ਕੀ ਫਾਇਦਾ।
ਹੂੰ, ਤੁਸੀਂ ਰੋਕੀ ਤੇ
ਤੇ ਉਸ ਤੋਂ ਬਾਅਦ ਮੋੜ ਮੋੜਿਆ ਸਾਨੇ, ਮੋੜ ਮੋੜ ਕੇ ਵੀਰੇ ਅਸੀਂ ਪੇਪਰ ਪੀਣ ਲੱਗ ਗਏ। ਪੇਪਰ ਪੀ ਗਿਆ ਬਾਈ ਸਾਡੇ ਲਵੋਂ ਦੀ ਮੂਰ ਦੀ ਲੰਘ ਗਿਆ ਸੀਗਾ ਜਦ ਅਸੀਂ ਵੀਰੇ ਪੇਪਰ ਬਣਾ ਰਹੇ ਸੀਗੇ, ਠੀਕ ਆ। ਲਵੋਂ ਦੀ ਲੰਘਿਆ ਤੇ ਬਾਈ ਦਾ ਸਾਨੂੰ ਪਤਾ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆਊਗਾ। ਆ ਬਾਈ ਵਾਪਸ ਮੁੜ ਕੇ ਆਇਆ, ਇਹਨੇ ਅੱਧਾ ਪੌਣਾ ਘੰਟਾ ਮੋਟਰ ਨਾਲ ਖੜਾ ਕੇ ਰੱਖਿਆ ਉੱਥੇ,
ਨਹੀਂ, ਇਹਨੂੰ ਚੱਕ ਲੈਣੇ।
ਅੱਧਾ ਪੌਣਾ ਘੰਟਾ, ਤਿੰਨ ਚਾਰ ਮਿੰਟ ਖੜਿਆ।
ਤਿੰਨ ਚਾਰ ਕੁ ਮਿੰਟ ਚੱਲ ਜਿੰਨਾ ਵੀ ਆਈ।
ਹਾਂ,
ਤੇ ਇਹ ਬਾਈ, ਹਾਂ ਜੀ, ਬਾਈ
ਚੱਲ ਲੱਗਿਆ, ਸੱਚ ਬੋਲ।
ਇਹਨੂੰ ਛੱਡਿਆ ਵੀ ਅੱਗੇ ਨੇ।
ਬਾਈ ਉੱਥੇ ਖੜਾ ਰਿਹਾ, ਬਾਈ ਉੱਥੇ ਖੜਾ ਰਿਹਾ। ਸਾਨੂੰ ਲੱਗਿਆ ਪਤਾ ਨਹੀਂ ਡਰ ਗਿਆ ਵੀ ਬਾਈ ਡਰ ਗਏ ਹੋਣਗੇ ਵੀ ਤਾਂ ਕਰਕੇ ਖੜੇ ਨੇ। ਅਸੀਂ ਫਿਰ ਚਾਨਣ 'ਚ ਵੀ ਪੇਪਰ ਦਿਖਾਇਆ ਵੀ ਹਾਂ ਅਸੀਂ ਪੇਪਰ ਪੀ ਰਹੇ ਹਾਂ, ਠੀਕ ਹੈ। ਤੇ ਪੇਪਰ ਪੀ ਕੇ ਤੇ ਉਸ ਤੋਂ ਬਾਅਦ ਬਾਈ ਦੇ ਬੰਦੇ ਆ ਗਏ ਸੀਗੇ ਖਾਸੇ ਜਾਣੇ, ਠੀਕ ਹੈ। ਤੇ ਖਾਸੇ ਜਾਣੇ ਆਏ ਤੇ ਸਾਨੂੰ ਕਿ ਉੱਥੇ ਆ ਕੇ ਘੇਰ ਲਿਆ।
ਘੇਰ ਲਿਆ। ਤੁਸੀਂ ਕਿੱਥੇ ਨੂੰ ਜਾ ਰਹੇ ਤੇ?
ਠੀਕ ਹੈ ਜੀ।
ਤੁਸੀਂ ਕਿੱਥੇ ਨੂੰ ਜਾ ਰਹੇ ਤੇ?
ਤੁਸੀਂ ਕਿਹਾ ਮੱਲੇ ਵਾਲਾ ਜਗਰਾਤਾ, ਉੱਥੇ ਕੋਈ ਜਗਰਾਤਾ ਨਹੀਂਗਾ।
ਠੀਕ ਆ ਵੀਰੇ, ਮੇਰੀ ਗੱਲ ਵੀਰੇ, ਮੈਂ ਸਾਰਾ ਕੁਝ ਸੱਚ ਦੱਸਤਾ ਵੀਰੇ ਤੁਹਾਨੂੰ।
ਉਹ ਯਾਰ, ਉਹ ਤਾਂ ਸਾਡਾ ਹਰ ਤੁਸੀਂ ਕਿੱਥੇ ਜਾ ਰਹੇ ਤੇ? ਇਹ ਦੱਸ ਤਾਂ ਕਿੱਥੇ ਜਾ ਰਹੇ ਤੇ?
ਵੀਰੇ, ਇਹਨਾਂ ਨੇ ਖੰਨੇ ਖੰਨੇ ਨੂੰ ਕਰਿਆ ਸੀ ਵੀਰੇ ਚੋਰੀ ਕਰ।
ਇਹ ਅਜੇ ਵੀ।